ਰਾਜਮਾ ਮੈਂ ਨਾ ਰਾਜਮਾ ਰੱਖੇ ਸੀ ਉੱਪਰ, ਹੋ ਗਏ ਨੇ, ਤੇ ਇਹਨਾਂ ਨੂੰ ਹੁਣ ਮੈਂ ਨਾ ਕੱਢ ਲਾਂਗੀ ਤੇ ਫਿਰ ਮੈਨੂੰ ਤੜਕਾ ਲਾਉਣਾ ਵਾ। ਮੈਂ ਨਾ ਸਵੇਰੇ ਭਿਓਏ ਨਹੀਂ, ਅੱਗੇ ਤਾਂ ਵੈਸੇ ਭਿਉਂ ਦਈਦੇ ਆ। ਤੁਹਾਨੂੰ ਇੱਕ ਤਰੀਕਾ ਦੱਸਦੀ ਆ ਕਿ ਜੇ ਆਪਾਂ ਨਾ ਨਾ ਭਿਓਏ ਹੋਣ, ਨਾ ਭਿਓਈਏ, ਜਿੱਦਾਂ ਹੁਣ ਮੈਂ ਮੈਂ ਨਹੀਂ ਅੱਜ ਭਿਓਏ ਹੈਗੇ ਚੌ ਰਾਜਮਾ ਜਾਂ ਛੋਲੇ ਜੋ ਵੀ ਹੈ ਨਾ, ਤੇ ਮੈਂ ਗਰਮ ਪਾਣੀ ਕਰਕੇ ਨਾ ਤੇ ਉਹਦੇ ਵਿੱਚ ਭਿਉਂਤੇ ਸੀਗੇ, ਤੇ ਮੈਂ ਜ਼ਿਆਦਾ ਚਿਰ ਰੱਖੇ ਵੀ ਨਹੀਂ ਕਿਉਂਕਿ ਟਾਈਮ ਨਹੀਂ ਸੀ ਮੇਰੇ ਕੋਲ ਇੰਨਾ ਹੈਗਾ। ਜਦੋਂ ਮੈਨੂੰ ਯਾਦ ਆਇਆ ਨਾ ਵੀ ਕੱਲ ਪਰਸੋਂ ਦੀ ਨਾ ਬੇਟੀ ਕਹਿਣ ਡਈ ਸੀ ਰਾਜਮਾ ਬਣਾ ਲਓ, ਤੇ ਫਿਰ ਕੁਝ ਨਾ ਕੁਝ ਹੋਰ ਚੀਜ਼ ਬਣਾ ਲਈਦੀ ਸੀਗੀ। ਤੇ ਮੈਂ ਧੋ ਲਾਂ ਪਹਿਲਾਂ ਇਹਨੂੰ। ਤੇ ਜੇ ਏਦਾਂ ਹੁਣ ਗਰਮ ਪਾਣੀ ਦੇ ਵਿੱਚ ਪਾਏ ਸੀਗੇ ਤੇ ਬਹੁਤ ਸੋਹਣੇ ਹੋ ਗਏ ਨੇ। ਤੇ ਹੁਣ ਵਿਸਲਾਂ ਮਰਵਾ ਕੇ ਨਾ ਥੋੜੀ ਜਿਹੀ, ਓਦਾਂ ਵੀ ਵਿਸਲਾਂ ਭਾਵੇਂ ਭਿਓਏ ਵੀ ਹੋਣ ਤਾਂ ਵੀ ਵਿਸਲਾਂ ਮਰਵਾਉਣੀਆਂ ਪੈਂਦੀਆਂ ਹੀ ਆ ਕਿ ਵਧੀਆ ਬਣ ਜਾਂਦੇ ਆ। ਤੇ ਇਸ ਤਰ੍ਹਾਂ ਭਿਓ ਕੇ ਤੇ ਵੇਖ ਲਓ, ਮੈਂ ਹੁਣ ਤੜਕਾ ਵੀ ਲਾ ਦੇਣ ਲੱਗੀ ਆ, ਜਦੋਂ ਟਾਈਮ ਨਹੀਂ ਵੀ ਹੋਵੇ ਤਾਂ ਵੀ। ਤੇ ਰਾਜਮਾ ਫਿਰ ਮੈਂ ਕਿਹਾ ਚੱਲ ਰਾਜਮਾ ਬਣਾ ਦਿੰਦੀ ਆ। ਅੱਜ ਉਹਦੀ ਫਰੈਂਡ ਵੀ ਆਈ ਹੋਈ ਆ ਤੇ ਫਰੈਂਡ ਨੇ ਨਾ ਰਹਿਣਾ ਸੀਗਾ, ਜਿੱਦਾਂ ਰਾਤ ਰਹਿਣਗੀ ਆ ਤੇ ਮਿਲਣ ਵਾਸਤੇ ਆਈ ਆ, ਤੇ ਦੋਨੇ ਬਹੁਤ ਪਿਆਰ ਆ ਦੋਨਾਂ ਦਾ। ਤੇ ਫਿਰ ਉਹ ਹੁਣ ਰਾਤ ਰਹਿਣ ਰਹੇਗੀ ਉਹ ਵੀ। ਮੈਂ ਦੇਸੀ ਘਿਓ ਚ ਹੀ ਪਾਇਆ ਪਾਉਣੀ, ਵੈਸੇ ਬਣਾਉਣ ਲੱਗੀ ਆ। ਸਾਡੇ ਗੈਸਟ ਕੱਲ ਵੀ ਆਏ ਸੀ ਕੁਝ ਤੇ ਚਲੇ ਗਏ, ਤੇ ਚਾਚਾ ਜੀ ਆਏ ਹੋਏ ਆ ਇਹਨਾਂ ਦੇ, ਚਾਚਾ ਜੀ ਆਏ ਆ ਤੇ ਫਿਰ ਵਾਹਵਾ ਵੈਸੇ ਰੌਣਕ ਵਾ ਹੁਣ ਉਹਨਾਂ ਦੇ ਆਉਣ ਨਾਲ ਰੌਣਕ ਆ ਵੈਸੇ। ਤੇ ਉਹ ਤੁਹਾਨੂੰ ਪਤਾ ਪਿੰਡਾਂ ਵਿੱਚ ਰੋਟੀ ਨਾ ਜਲਦੀ ਖਾ ਲੈਂਦੇ ਨੇ, ਤੇ ਮੈਂ ਥੋੜਾ ਜਿਹਾ ਵੈਸੇ ਲੇਟ ਹੋ ਗਈ, ਤਾਂ ਹੀ ਫਿਰ ਮੈਂ ਰਾਜਮਾ, ਮੈਂ ਕਿਹਾ ਹੋਰ ਇਹ ਹੁੰਦਾ ਨਾ ਸੋਚਦੇ ਰਹੀਦਾ ਕੀ ਬਣਾਈਏ, ਰੋਜ਼ ਦੇ ਰੋਜ਼ ਦਾਲਾਂ ਵੀ ਸਬਜ਼ੀਆਂ ਵੀ ਬੱਚੇ ਨਹੀਂ ਖਾਂਦੇ ਹੈਗੇ, ਤੇ ਫਿਰ ਰਾਜਮਾ ਨਾਲੇ ਕਹਿੰਦੀ ਵੀ ਪਈ ਸੀਗੀ, ਤੇ ਮੈਂ ਕਿਹਾ ਚੱਲ ਰਾਜਮਾ ਬਣਾ ਦਿੰਨੀ ਆ। ਨਾਲ ਚਾਚਾ ਜੀ ਨੂੰ ਭੁੱਖ ਲੱਗੀ ਆ ਹੁਣ ਵੈਸੇ, ਕਿਉਂਕਿ ਸਾਡਾ ਖਾਣ ਦਾ ਥੋੜਾ ਜਿਹਾ ਟਾਈਮਿੰਗ ਜਿਹੜੀ ਆ ਹੈਗੀ ਆ ਹੋਰ ਵਾ, ਜਿਹੜੇ ਹੁਣ ਗੈਸਟ ਆਉਂਦੇ ਉਹਨਾਂ ਦੀ ਟਾਈਮਿੰਗ ਹੋਰ ਹੁੰਦੀ ਆ ਖਾਣ ਦੀ, ਫਿਰ ਤਾਂ ਕਰਕੇ ਥੋੜਾ ਜਿਹਾ ਹੋ ਜਾਂਦਾ ਕਿ ਅੱਗਾ ਪਿੱਛਾ ਥੋੜਾ ਹੋ ਜਾਂਦਾ। ਕੋਸ਼ਿਸ਼ ਤੇ ਕਰੀਦੀ ਆ ਵੀ ਜਲਦੀ ਚਲੋ ਹੋ ਜੇ, ਤੇ ਪਰ ਖਾਣ ਪੀਣ ਦਾ ਥੋੜਾ ਜਿਹਾ ਟਾਈਮਿੰਗ ਦਾ ਹੁੰਦਾ ਵਾ। ਤੇ ਹੁਣ ਮੈਂ ਕਿਹਾ ਦਵਾ ਦਵ ਤੜਕਾ ਲਗਾ ਦਿੰਨੀ ਆ, ਰਾਜਮਾ ਹੁਣ ਬਸ ਬਣ ਜਾਂਦੇ ਆ, ਤੇ ਫਿਰ ਉਹਨਾਂ ਨੂੰ ਫੁਲਕਾ ਪਹਿਲਾਂ ਉਹਨਾਂ ਨੂੰ ਖਵਾਲ ਦਾਂਗੀ, ਤੇ ਉਹਨਾਂ ਜਲਦੀ ਖਾਣੀ, ਆਪਾਂ ਤੇ ਚਲੋ ਲੇਟ ਖਾਂਦੇ ਆ। ਬੇਟੀ ਨੇ ਵੀ ਹੁਣ ਚਲੀ ਜਾਣਾ ਵਾ, ਤਾਂ ਕਰਕੇ ਫਿਰ ਫਰੈਂਡ ਇਕੱਠੀਆਂ ਹੋਈਆਂ ਵਾ, ਤੇ ਹੁਣ ਥੋੜਾ ਬਹੁਤਾ ਵਾਹਵਾ ਰੌਣਕ ਲੱਗੀ ਰਹੀ, ਬੇਟੀ ਆਈ ਆ ਤੇ ਹੁਣ ਚਲੇ ਜਾਏਗੀ ਤੇ ਫਿਰ ਥੋੜੀ, ਪਰ ਜਾਣਾ ਤੇ ਹੈ ਹੁਣ ਬੱਚਿਆਂ ਨੇ। ਹੁਣ ਮੈਂ ਇਹਨੂੰ ਢੱਕ ਦਾਂਗੀ ਥੋੜਾ ਜਿਹਾ, ਕਿਉਂਕਿ ਇਹ ਨਾ ਛਿੱਟੇ ਬੜੇ ਪੈਂਦੇ ਆ ਏਦਾਂ ਬਾਹਰ ਆ ਕੇ ਨਾ, ਤੇ ਥੋੜਾ ਜਿਹਾ ਬਸ ਇਹਨੂੰ ਕਰ ਲੈਣੀ ਆ। ਤੇ ਮੈਂ ਥੋੜਾ ਜਿਹਾ ਦਹੀਂ ਪਾਵਾਂਗੀ ਵਿੱਚ। ਦਹੀਂ ਪਾਵਾਂਗੇ ਨਾ ਤੇ ਫਿਰ ਇਹਦੀ ਗ੍ਰੇਵੀ ਜਿਹੜੀ ਬਹੁਤ ਵਧੀਆ ਬਣਦੀ ਆ। ਦਹੀਂ ਪਾਇਆ, ਥੋੜਾ ਜਿਹਾ ਦਹੀਂ ਪਾ ਕੇ ਨਾ, ਦਹੀਂ ਪਾ ਕੇ ਫਿਰ ਹਿਲਾਵਾਂਗੇ ਇਹਨੂੰ ਚੰਗੀ ਤਰ੍ਹਾਂ ਤੇ ਮਿਕਸ ਕਰ ਲਾਂਗੇ। ਰਾਜਮਾ ਦੇ ਨਾਲ ਚਾਵਲ ਕਹਿੰਦੀ ਬਣਾ ਲਿਓ। ਬਸ ਇਸ ਤਰ੍ਹਾਂ ਢੱਕ ਕੇ ਤੇ ਥੋੜੀ ਜਿਹੀ ਮੈਂ ਪਾ ਦਿੰਨੀ ਮੇਥੀ ਵੀ। ਜਦੋਂ ਕੋਈ ਆਇਆ ਹੋਏ ਨਾ, ਫਿਰ ਉਹ ਰੌਣਕ ਲੱਗ ਜਾਂਦੀ ਹੈ ਵੈਸੇ। ਫਿਰ ਗੱਲਾਂ ਬਾਤਾਂ ਕਰੀਦੀਆਂ ਵਾ, ਪਹਿਲੀਆਂ ਗੱਲਾਂ ਜਿੱਦਾਂ ਉਹਨਾਂ ਕੋਲ ਸੁਣੀਦੀਆਂ ਸਿਆਣਿਆਂ ਕੋਲ, ਹਨਾ। ਚਾਚਾ ਜੀ ਸਾਡੇ ਦਾ ਸੁਭਾਅ ਬਹੁਤ ਚੰਗਾ ਵਾ ਤੇ ਫਿਰ ਪਹਿਲੀਆਂ ਗੱਲਾਂ ਬਾਤਾਂ ਮੰਮੀ ਹੁਣਾਂ ਦੇ ਟਾਈਮ ਦੀਆਂ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਹਜੇ ਬਾਰਿਸ਼ ਵੀ ਹੁੰਦੀ ਆ ਪਰ ਫਿਰ ਵੀ ਅੰਦਰਾਂ 'ਚ ਗਰਮੀ ਹੋ ਜਾਂਦੀ ਬਾਹਰ ਤੇ ਭਾਵੇਂ। ਇੱਕ ਸਾਈਡ ਤੇ ਮੈਂ ਚਾਵਲ ਰੱਖ ਦੇਣੇ ਆ ਹੁਣੇ। ਤੜਕਾ ਐ ਵਧੀਆ ਹੋਇਆ ਹੋਏ ਨਾ, ਫਿਰ ਵਧੀਆ ਲੱਗਦਾ ਵਾ। ਜਿਹੜੀ ਗ੍ਰੇਵੀ ਵਾਲੀ ਸਬਜ਼ੀ ਹੁੰਦੀ ਹੈ ਨਾ, ਉਹਦਾ ਤੇ ਤੜਕਾ ਐ ਭੁੰਨ ਕੇ ਤੇ ਤੇ ਚਾਵਲ ਵੀ ਮੈਂ ਇਹਦੇ ਚ ਪਾ ਦੇਣ ਲੱਗੀ ਆ ਹੁਣ। ਚਾਵਲ ਮੈਂ ਇਦਾਂ ਹੀ ਬਣਾਉਣੀ ਆ, ਇਹਨਾਂ ਨੂੰ ਪਾਣੀ ਨੂੰ ਲਾ ਦਿੰਨੀ ਉੱਪਰੋਂ, ਭੁੰਨ ਲੈਣੀ ਹੁੰਨੀ ਆ। ਮੈਂ ਇਸ ਤਰ੍ਹਾਂ ਹੀ ਬਣਾਉਣੀ ਆ ਚਾਵਲ ਵੈਸੇ, ਦੂਸਰੀ ਤਰ੍ਹਾਂ ਮੈਂ ਨਹੀਂ ਬਣਾਏ ਬਹੁਤ। ਤੇ ਮੇਰਾ ਤੜਕਾ ਹੋ ਗਿਆ ਬਹੁਤ ਵਧੀਆ, ਕਿ ਉਹ ਛੱਡ ਦਿੱਤਾ ਨਾ ਉਹਨੇ। ਕਿੰਨਾ ਸੋਹਣਾ ਹੋ ਗਿਆ ਤੜਕਾ। ਰਾਜਮਾ ਪਾ ਦਿੰਨੀ ਹੁਣ ਮੈਂ। ਚੌਲ ਹੋ ਜਾਂਦੇ, ਮੈਂ ਆਟਾ ਗੁੰਨ ਲੈਣੀ ਕੋਲ ਤੇ ਉਦੋਂ ਤੱਕ ਚੌਲ ਦੋਨੋਂ ਚੀਜ਼ਾਂ ਹੋ ਜਾਣਗੀਆਂ ਤੇ ਫਿਰ ਮੈਂ ਚਾਚਾ ਜੀ ਨੂੰ ਰੋਟੀ ਫੜਾ ਦਾਂਗੀ। ਬਸ ਆਟਾ ਹੀ ਗੁੰਨਣ ਵਾਲਾ ਮੇਰਾ ਰਹਿ ਗਿਆ। ਚਾਵਲ ਹੋ ਗਏ ਆ ਬਹੁਤ ਸੋਹਣੇ। ਇਸ ਤਰ੍ਹਾਂ ਚੌਲ ਦੇਖੋ ਕਿੰਨੇ ਸੋਹਣੇ ਬਣੇ ਆ, ਕੱਲੇ ਕੱਲੇ ਆ। ਨਾਲੇ ਇਹ ਬਾਸਮਤੀ ਦੇ ਚੌਲ ਨੇ, ਸਾਡੇ ਘਰ ਦੇ ਹੀ ਚੌਲ ਨੇ। ਦੁਪਹਿਰੇ ਬੱਚਿਆਂ ਨੇ ਬਾਹਰੋਂ ਹੀ ਖਾ ਲਿਆ ਸੀਗਾ ਮੰਗਵਾ ਕੇ ਨਾ, ਤੇ ਮੈਂ ਕਿਹਾ ਵੀ ਜੋ ਵੀ ਖਾਣਾ ਤੁਸੀਂ ਮੰਗਵਾ ਲਓ, ਫਿਰ ਬਣਾਇਆ ਨਹੀਂ ਸੀਗਾ ਕੁਝ ਵੀ। ਤੇ ਉਹ ਕਹਿੰਦੇ ਵੀ ਚਲੋ ਮੰਗਵਾ ਲੈਂਦੇ ਆ ਕੁਝ, ਤੇ ਫਿਰ ਬਾਹਰੋਂ ਮੰਗਵਾ ਕੇ ਖਾ ਲਿਆ ਸੀ। ਹਾਂਜੀ।
ਬਸ ਆਟਾ ਗੁੰਨਣਾ ਵਾ ਤੇ ਹਾਂ।
ਹਜੇ ਨਹੀਂ ਖਾਣੀ? ਪਹਿਲਾਂ ਚਾਚਾ ਜੀ ਨੂੰ ਦੇ ਦਿਓ।
ਹਾਂ, ਉਹਨਾਂ ਨੂੰ।
ਪਾਪਾ ਨੂੰ, ਚਾਚਾ ਜੀ ਨੂੰ, ਤਾਂ ਫੇਰ ਹੀ ਖਾਵਾਂਗੇ। ਤੁਸੀਂ ਵੀ ਖਾ ਲਓ ਪਹਿਲਾਂ।
ਮੈਂ ਤੇ ਮੈਂ ਵੀ ਹਜੇ
ਫੇਰ ਹੀ ਖਾਵਾਂਗੇ।
ਠੀਕ ਆ। ਰਾਜਮਾ ਚੈੱਕ ਕਰ ਲੈਨੇ, ਹੋ ਹੀ ਗਏ ਨੇ। ਦੇਖੋ ਕਿੰਨੇ ਸੋਹਣੇ ਹੋ ਗਏ ਆ, ਘੁਲ ਗਏ ਆ, ਕਿਉਂਕਿ ਘੁਲੇ ਘੁਲੇ ਚੰਗੇ ਲੱਗਦੇ ਐ ਰਾਜਮਾ। ਚੌਲਾਂ ਦੇ ਨਾਲ ਖਾਵਾਂਗੇ। ਮਸਾਲਾ ਬਸ ਪਾਉਣਾ ਵਾ, ਮਸਾਲਾ ਪਾ ਦਿੰਨੀ ਆ। ਤਵਾ ਰੱਖ ਦਿੱਤਾ ਮੈਂ ਤੇ ਹੁਣ ਫੁਲਕੇ ਲਕਸ ਬਣਾਉਣ ਲੱਗੀ ਆ। ਤੇ ਇਹ ਮਿਰਚਾਂ ਵੇਖੋ ਕਿੰਨੀਆਂ ਸੋਹਣੀਆਂ ਮਿਰਚਾਂ ਨੇ, ਘਰ ਦੀਆਂ ਮਿਰਚਾਂ ਨੇ ਇਹ। ਇਹ ਗਏ ਸੀ ਭੂਆ ਜੀ ਹੁਣਾਂ ਦੇ ਕੋਲ, ਪਿੰਡ ਗਏ ਹੋਏ ਸੀਗੇ ਤੇ ਮਿਰਚਾਂ ਲੈ ਕੇ ਆਏ ਸੀਗੇ, ਤੇ ਮੈਂ ਧੋ ਕੇ ਰੱਖੀਆਂ ਨੇ, ਹੁਣ ਸੁੱਕ ਗਈਆਂ ਨੇ ਬਸ। ਤੇ ਮੈਂ ਕਿਹਾ ਮੈਂ ਇਹਨਾਂ ਦਾ ਨਾ ਅਚਾਰ ਪਾਵਾਂਗੀ, ਬਹੁਤ ਸੋਹਣੀਆਂ। ਤੇ ਅਸੀਂ ਰੋਜ਼ ਹੀ ਖਾਂਦੇ ਆ। ਚਾਚਾ ਜੀ ਹੁਣੀ ਜਿੱਦਾਂ ਨਾ ਸਾਡੇ ਨੂੰ ਸ਼ੁਰੂ ਤੋਂ ਆਦਤ ਆ ਕਿ ਪਿਆਜ਼ ਹੋਣਾ ਚਾਹੀਦਾ ਨਾਲ, ਤੇ ਨਾਲ ਅਚਾਰ, ਨਾਲ ਮਿਰਚਾਂ, ਕਿਉਂਕਿ ਉੱਥੇ ਪਿੰਡ ਦੇ ਵਿੱਚ ਵੀ ਉਹ ਮਿਰਚਾਂ ਆਪਣੇ ਘਰ ਦੀਆਂ ਨੇ, ਤੋੜ ਕੇ ਲੈ ਆਉਂਦੇ ਜਦੋਂ ਮੋਟਰ ਤੋਂ ਆਉਂਦੇ ਨੇ। ਤੇ ਭੂਆ ਜੀ ਨੇ ਜਿੰਨਾ ਜਿੰਨਾ ਅਚਾਰ ਪਾਇਆ ਸੀ ਨਾ, ਆ ਢੇਊ ਦਾ ਅਚਾਰ ਆ, ਢੇਊ ਦਾ ਅਚਾਰ ਵਾ, ਦੇਖੋ ਢੇਊ ਦਾ ਅਚਾਰ ਆ। ਤੇ ਭੂਆ ਜੀ ਨੇ ਫਿਰ ਜਿੰਨੇ ਜਿੰਨਾ ਪਾਇਆ ਸੀ ਨਾ ਭੂਆ ਜੀ ਨੇ ਘਰ ਅਚਾਰ ਆ, ਹਜੇ ਵਧੀਆ ਲੱਗਦਾ ਵਾ, ਨਿੰਬੂ ਦਾ ਵਾ ਵੀ ਵਿੱਚ ਮਿਰਚਾਂ ਵਾ, ਤੇ ਆ ਵੀ ਅੰਬ ਦਾ ਅਚਾਰ ਹੈ। ਤੇ ਭੂਆ ਜੀ ਨੇ ਭੇਜਿਆ ਅਚਾਰ ਜਿੰਨਾ ਵੀ ਸੀਗਾ। ਤੋਰੀਆਂ ਭੇਜੀਆਂ ਸੀਗੀਆਂ ਕਾਲੀਆਂ ਜਿੱਦਾਂ, ਤੇ ਉਹ ਤੋਰੀਆਂ ਦੀ ਸਬਜ਼ੀ ਤੇ ਮੈਂ ਬਣਾ ਲਈ ਸੀਗੀ, ਬਹੁਤ ਵਧੀਆ ਬਣੀ ਸੀਗੀ। ਮੈਂ ਵਿੱਚ ਜਿੱਦਾਂ ਉਹ ਪਾ ਕੇ ਬਣਾਉਣੀ ਹੁੰਨੀ ਆ, ਬੜੀਆਂ ਪਾ ਕੇ ਬਣਾਉਣੀ ਹੁੰਨੀ ਆ, ਤੇ ਬਹੁਤ ਸਵਾਦ ਬਣੀ ਸੀਗੀ। ਤੇ ਹੁਣ ਮੈਂ ਫੁਲਕੇ ਬਣਾ ਲਾਂ ਫਿਰ। ਮੈਂ ਵੈਸੇ ਲੂਣ ਵੇਖਦੀ ਨਹੀਂ ਹੁੰਦੀ, ਕਿਉਂਕਿ ਲੂਣ ਵਧੀਆ ਹੀ ਹੁੰਦਾ ਵਾ। ਜਿਹੜਾ ਪਹਿਲਾਂ ਖਾਂਦਾ ਤੇ ਮੈਂ ਉਹਨੂੰ ਪੁੱਛ ਲੈਂਦੀ ਹੁੰਦੀ ਆ ਕਿ ਲੂਣ ਕਿੱਦਾਂ ਦਾ ਵਾ। ਤੇ ਚਾਵਲ ਪਤਾ ਨਹੀਂ ਖਾਂਦੇ ਆ ਕਿ ਨਹੀਂ, ਪਰ ਮੈਂ ਪਾ ਦਿੰਨੀ ਆ। ਸਾਡੇ ਡੈਡੀ ਵੀ ਹੁੰਦੇ ਸੀ ਨਾ ਜਦੋਂ, ਤੇ ਉਹ ਵੀ ਇਦਾਂ ਹੀ, ਉਹਨਾਂ ਨੇ ਨਾ ਜਦੋਂ ਖਾਣਾ ਨਾ ਤੇ ਪਿਆਜ਼ ਤੇ ਲੈਣਾ ਹੀ ਲੈਣਾ, ਮਿਰਚਾਂ ਹਰੀਆਂ। ਤੇ ਆਹ ਤੇ ਹਰੀਆਂ ਮਿਰਚਾਂ ਜਿੱਦਾਂ ਘਰ ਦੀਆਂ ਨੇ ਨਾ, ਮੈਨੂੰ ਵੀ ਵਧੀਆ ਲੱਗਦੀਆਂ ਨੇ। ਤੇ ਮੈਂ ਵੀ ਉਹ ਰੋਟੀ ਦੇ ਨਾਲ, ਕੌੜੀਆਂ ਹੈ ਨਹੀਂ ਇੰਨੀਆਂ, ਤੇ ਮੈਂ ਵੀ ਰੋਟੀ ਦੇ ਨਾਲ ਮਿਰਚਾਂ ਲੈਣੀ ਆ। ਪਿਆਜ਼ ਮੈਂ ਭੰਨ ਦੂੰਗੀ, ਭੰਨ ਕੇ ਪਿਆਜ਼ ਬਹੁਤ ਵਧੀਆ ਲੱਗਦਾ, ਜਾਂ ਤੇ ਲੰਬਾ ਲੰਬਾ ਕੱਟ ਕੇ ਵੀ ਵਧੀਆ ਲੱਗਦਾ ਵਾ, ਤੇ ਨਾਲ ਲੈ ਲਓ ਵੀ ਲੰਬਾ ਲੰਬਾ ਕੱਟ ਕੇ ਤੇ ਨਿੰਬੂ ਪਾ ਲਓ ਵੀ, ਲੂਣ ਪਾ ਲਓ ਉੱਤੇ, ਤੇ ਉਹ ਵੀ ਵਧੀਆ ਲੱਗਦਾ। ਤੇ ਇਦਾਂ ਭੰਨ ਕੇ ਵੀ, ਭੰਨ ਕੇ ਜਿਹੜਾ ਖਾਣਾ ਨਾ, ਉਹ ਵੀ ਬਹੁਤ ਵਧੀਆ ਲੱਗਦਾ ਵਾ।
ਚੰਗੀ ਤਰ੍ਹਾਂ ਫਿਰ ਇਹਨੂੰ ਧੋ ਲਈਦਾ ਇਦਾਂ ਭੰਨ ਕੇ ਨਾ ਪਿਆਜ਼ ਨੂੰ, ਤੇ ਚੰਗੀ ਤਰ੍ਹਾਂ ਇਹਨੂੰ ਪਾਣੀ ਦੇ ਹੇਠਾਂ ਕਰਕੇ ਮੈਂ ਧੋ ਲਾਂਗੀ ਇਹਨੂੰ। ਦੇਸੀ ਘਿਓ ਹੀ ਪਾ ਦਾਂਗੀ, ਮੱਖਣ ਹੈ ਨਹੀਂ ਸੀ, ਦੇਸੀ ਘਿਓ ਪਾ ਦਿੰਨੀ ਆ। ਮੱਖਣ ਕੱਢਣ ਵਾਲਾ ਵਾ, ਕੱਢਿਆ ਨਹੀਂ ਆ ਮੈਂ। ਫੁਲਕਾ ਇੱਕ ਬਣਾ ਕੇ ਨਾ ਪਹਿਲਾਂ ਮੈਂ ਦੇ ਆਵਾਂ, ਫਿਰ ਬਾਅਦ। ਅਚਾਰ ਵੀ ਰੱਖ। ਦੇਖੋ ਜੀ, ਥਾਲੀ ਤਿਆਰ ਆ ਸਾਡੀ ਰੋਟੀ ਵੀ ਤੇ ਰਾਜਮਾ। ਹਜੇ ਮੈਂ ਕਹਿੰਦੀ ਪਈ ਸੀ ਵੀ ਨਿੰਬੂ ਦਾ ਅਚਾਰ ਮੈਂ ਪਾਵਾਂਗੀ, ਭੂਆ ਜੀ ਨੇ ਭੇਜ ਹੀ ਦਿੱਤਾ। ਪਾਵਾਂਗੀ ਵੈਸੇ ਤੇ ਇੰਨੇ ਕੁ ਨਾਲ ਤੇ ਕੀ ਬਣਨਾ ਵਾ ਸਾਡੇ। ਮੈਂ ਦੇ ਕੇ ਆਵਾਂ। ਸਾਡੇ ਫੋਨ ਆ ਗਿਆ ਸੀਗਾ ਵਿੱਚੇ ਹੀ ਭਾਜੀ ਦਾ, ਭੂਆ ਜੀ ਦੇ, ਵੱਡੇ ਭੂਆ ਜੀ ਹੈ ਨਾ, ਸਾਡੇ ਭੂਆ ਜੀ ਤੇ ਨਹੀਂ ਹੈਗੇ, ਪਰ ਉਹਨਾਂ ਦੇ ਬੇਟੇ ਦਾ ਫੋਨ ਸੀਗਾ। ਉਹ ਫਿਰ ਗੱਲਬਾਤ ਕਰਨ ਡਏ ਫੋਨ ਤੇ। ਆਪਾਂ ਮੈਂ ਤੇ ਚੌਲ ਹੀ ਖਾਵਾਂਗੀ ਵੈਸੇ, ਰੋਟੀ ਨਹੀਂ ਖਾਣ ਨੂੰ ਦਿਲ ਕਰਦਾ ਜਦੋਂ ਚੌਲ ਬਣਾਏ ਹੋਣ। ਆਪਾਂ ਇੱਕ ਹੀ ਚੀਜ਼ ਖਾਂਦੇ ਆ ਵੈਸੇ, ਜੇ ਚੌਲ ਬਣਾਏ ਹੋਣ ਫਿਰ ਚੌਲ ਹੀ ਖਾਣੇ ਆ ਆਪਾਂ, ਤੇ ਜੇ ਚੌਲ ਨਹੀਂ ਬਣਾਏ ਫਿਰ ਰੋਟੀ ਖਾ ਲੈਣੀ ਆ। ਦੋ ਚੀਜ਼ਾਂ ਨਹੀਂ ਇਕੱਠੀਆਂ ਖਾਣ ਨੂੰ ਦਿਲ ਕਰਦਾ। ਚਾਚਾ ਜੀ ਨੂੰ ਤੇ ਮੈਂ ਦੇ ਆਈ ਆ, ਉਹ ਖਾਂਦੇ ਪਏ ਆ, ਪਰ ਹੌਲੀ ਹੌਲੀ ਖਾਂਦੇ ਨੇ ਉਹ।
ਹਾਨਵਿਕਾ ਆਈ ਹੋਈ ਆ ਤੇ ਹਾਨਵਿਕਾ ਨਾ ਬਾ ਅੰਦਰ ਕਿਤੇ ਆਏ ਸੀਗੇ ਤੇ ਰਸਤੇ 'ਚ ਇੱਧਰ ਉਤਰ ਗਈ ਤੇ ਹੁਣ ਆਈ ਆ ਤੇ ਕਹਿੰਦੀ ਕਿ ਅੰਦਰ ਆਪਣਾ ਸਮਾਨ ਦਿਖਾਉਂਦੀ ਪਈ ਆ, ਮੇਕਅਪ ਦਾ ਸਮਾਨ, ਆਪਣਾ ਪਰਸ ਕੋਲ ਹੀ ਰੱਖਦੀ ਆ ਤੇ ਉਹ ਦਿਖਾਉਂਦੀ ਪਈ ਆ ਤੇ ਅੰਦਰ ਗੱਲਾਂ ਬਾਤਾਂ ਕਰਦੀ ਪਈ ਆ।
ਮੈਂ ਰੋਟੀ ਦੇ ਦਾਂ ਤੇ ਮੈਂ ਫੁਲਕੇ ਬਣਾ ਲਾਂ ਤੇ ਰਾਜਮਾ ਗਰਮ ਰੱਖਤੇ ਆ। ਹਾਨਵਿਕਾ ਆ ਗਈ ਸੀਗੀ ਤੇ ਹੁਣ ਅੰਦਰ ਖੇਲਦੀਆਂ ਪਈਆਂ ਵਾ, ਤੇ ਕਿਤੇ ਆਏ ਸੀਗੇ ਤੇ ਆਉਂਦੇ ਆਉਂਦੇ ਫਿਰ ਹਾਨਵਿਕਾ ਆ ਗਈ ਇੱਧਰ।
ਜੇ ਉਹ ਵੀ ਨਾ ਆਵੇ ਨਾ ਤੇ ਸਾਡਾ ਵੀ ਦਿਲ ਨਹੀਂ ਲੱਗਦਾ, ਸਾਨੂੰ ਵੀ ਹੁੰਦਾ ਵੀ ਮਿਲੇ ਨਹੀਂ ਆਪਾਂ ਹਾਨਵਿਕਾ ਨੂੰ, ਤੇ ਹਾਨਵਿਕਾ ਨੂੰ ਵੀ ਲੱਗਦਾ ਵਾ। ਫਿਰ ਉਹ ਤਾਂ ਹੀ ਉਤਰ ਗਈ ਰਸਤੇ 'ਚ। ਇਹਨਾਂ ਨੇ ਵੀ ਖਾਣੀ ਹੈ, ਸਿਰਫ ਚਾਚਾ ਜੀ ਹੁਣਾਂ ਨੇ ਖਾਧੀ ਹੈ, ਜੇ ਚਾਚਾ ਜੀ ਨੂੰ ਦਿੱਤੀ ਸੀਗੀ, ਆਪਾਂ ਹਜੇ ਸਾਰਿਆਂ ਨੇ ਖਾਣੀ ਆ। ਹੁਣ ਬਸ ਖਵਾਲਦੀ ਇਹਨਾਂ ਨੂੰ, ਦਿੰਨੀ ਆ ਬੱਚਿਆਂ ਨੂੰ। ਰਾਜਮਾ ਬਹੁਤ ਸਵਾਦ ਬਣੇ ਆ। ਚਾਚਾ ਜੀ ਨੇ ਪਹਿਲਾਂ ਥੋੜੇ ਜਿਹੇ ਲਏ ਸੀ, ਕਹਿੰਦੇ ਥੋੜੀ ਕਰਦੇ ਵੀ, ਜਿੱਦਾਂ ਥੋੜੀ ਖਾਂਦੇ ਸਬਜ਼ੀ ਵੈਸੇ। ਫਿਰ ਦੁਬਾਰਾ ਮੰਗਵਾਏ, ਫਿਰ ਮੈਨੂੰ ਕਹਿੰਦੇ ਦੋ ਚੌਲ ਫਿਰ ਰਾਜਮਾ ਦੇ ਜਾਵੇ, ਕਿਉਂਕਿ ਉੱਦਾਂ ਵੀ ਚੌਲਾਂ ਦੇ ਨਾਲ ਖਾਧੇ ਜਾਂਦੇ ਆ ਵੈਸੇ। ਬੇਟੀ ਵੀ ਉੱਦਾਂ ਤੇ ਚੌਲ ਹੀ ਖਾਂਦੀ ਹੈ, ਜੇ ਚੌਲ ਬਣਾਏ ਹੋਣ ਫਿਰ ਚੌਲ ਹੀ ਲੈਣੇ ਆ ਜਾਂ ਇੱਕ ਅੱਧਾ। ਮੈਂ ਪੁੱਛ ਲੈਣੀ ਆ, ਪਹਿਲਾਂ ਮੈਂ ਇਹ ਦੇ ਕੇ ਆਵਾਂ ਉਹਨਾਂ ਨੂੰ।
ये का है?
ਰੋਟੀ।
ये मेरी है।
हाँ, आपने खानी है? नहीं नहीं खा लो।
नहीं, कौन सी है?
है?
ये कौन सी है?
क्या?
ये।
ये रोटी है तो।
ये और भी है।
हाँ।
ਮੈਂ ਮੰਮਾ ਇੱਕੋ ਹੀ ਫੁਲਕਾ ਲੈਣਾ ਹੈ।
ਅੱਛਾ, ਠੀਕ ਆ, ਕੋਈ ਨਹੀਂ, ਜਿੰਨੇ ਮਰਜ਼ੀ ਖਾਓ। ਮੇਰਾ ਬੱਚਾ ਖਾ ਲਾ, ਚਮਚੇ ਦੇ ਨਾਲ ਖਾ ਲਈ ਨਾ ਆਪੇ ਮੇਰਾ ਪੁੱਤ। ਹਾਨਵਿਕਾ ਖਾ ਲਈ।
ये खाती है।
ਐਸੇ ਖਾਤੀ ਹੈ ਮੇਰਾ ਬੱਚਾ। ਉਹ ਹੱਥ ਦੇ ਨਾਲ, ਮੈਂ ਵੀ ਹੱਥ ਦੇ ਨਾਲ ਖਾਂਦੀ ਹੁੰਦੀ, ਮੈਨੂੰ ਵੀ ਹੱਥ ਨਾਲ ਬਹੁਤ ਵਧੀਆ ਲੱਗਦੇ। ਅਦਿੱਤੀ ਵੀ।
नहीं, चम्मच है।
चम्मच से खाती है तू? ਅੱਛਾ, ਨਾਲੇ ਕਹਿੰਦੀ ਮੈਂ ਇਦਾਂ ਖਾ खिचड़ी खाता।
खिचड़ी खाता हूँ मैं तो। और ये भी खाता हूँ।
क्या?
चावल।
चावल भी खाना मेरा बच्चा? ओए ओए, चलो खा लो।
ये गिर गया।
खा लो।
फिर खून लगा था मेरे।
खून ਲੱਗਾ ਸੀਗਾ? ਕੋਈ ਗੱਲ ਨਹੀਂ।
आपके भी खून लगा था।
हाँ, मेरे भी इधर। कोई बात नहीं, फिर क्या हुआ?
आपके लगोगे।
हाँ।
आपने अपने।
हाँ, चलो खा लो फिर। बड़े पापा से मिलना है ना, बड़े पापा से मिला है नहीं तू।
नहीं, ਇੱਥੇ ਬੈਠੇ ਮੈਂ।
ਇੱਥੇ ਬੈਠਣਾ ਵਾ? ਚਲ ਖਾ ਲੋ, ਖਾ ਮੇਰਾ ਬੱਚਾ, ਖਾ ਲਾ। ਇਕੱਠੇ ਕਰਦਾ ਏਦਾਂ ਐਸੇ ਮੇਰਾ ਬੱਚਾ, ਏਦਾਂ ਹੈਂਡ ਏਦਾਂ ਮੈਂ ਖਵਾਵਾਂ, ਦੇਖੀ ਮੈਂ ਖਵਾਂਦਾ। फिर बातें करनी है, ठीक है? खा के फिर बातें करेंगे, ठीक है? ਫਰੈਂਡ ਫਰੈਂਡ, ਤੇਰੀ ਫਰੈਂਡ ਕਿੱਥੇ ਆ? ਤੇ ਤੇਰੀ ਫਰੈਂਡ?
और वो आना है मेरी।
ਉਹਨਾਂ ਤੇ ਖਾ ਲਈ ਹੈ ਤਾਂ ਹੁਣ ਮੈਂ ਬਸ ਖਾਣ ਲੱਗੀ ਸੀਗੀ। ਹਾਨਵਿਕਾ ਹੁਣੀ ਅੰਦਰ ਬੈਠੀਆਂ ਵਾ, ਗੱਲਾਂ ਬਾਤਾਂ ਕਰਦੀਆਂ ਪਈਆਂ ਤੇ ਮੈਂ ਬਾਹਰ ਬੈਠੀ ਆ, ਕਿਉਂਕਿ ਬਾਹਰ ਮੈਂ ਬਹਿ ਕੇ ਤੇ ਨਾਲੇ ਮੈਂ ਨਾ ਨਾਲੇ ਟੀਵੀ ਦੇਖਾਂਗੀ
ਤੇ ਨਾਲੇ ਮੈਂ ਫਿਰ ਇੱਥੇ ਬੈਠ ਕੇ ਚਾਵਲ ਖਾ ਲਾਂਗੀ। ਹਜੇ ਇਹਨਾਂ ਨੇ ਖਾਣੀ ਆ ਸਗੋਂ, ਸਾਰਿਆਂ ਦਾ ਵੱਖਰਾ ਵੱਖਰਾ ਟਾਈਮ ਆ ਸਾਡੇ। ਇਹਨਾਂ ਨੇ ਜੇ ਖਾਣੀ ਆ ਸਗੋਂ, ਤੇ ਹੁਣ ਮੈਂ ਚਾਵਲ ਹੀ ਖਾਣੇ, ਇਹਨਾਂ ਨੇ ਵੈਸੇ ਚਾਵਲ ਹੀ ਖਾਂਦੇ ਹੁੰਦੇ ਆ। ਤੇ ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਦੂਸਰੀ ਵੀਡੀਓ ਦੇ ਵਿੱਚ। Okay, bye bye.
ਹਾਨਵਿਕਾ ਜਾ ਰਹੀ ਆਪਣੇ ਘਰ, ਬਾਏ ਕਰ ਦੋ। ਚੱਲ
ਬਾਏ।
ਬਾਏ ਹਾਨਵਿਕਾ। ਸੈਂਡਲ ਆਪੇ ਪਾਉਂਦੀ ਪਈ ਆ। ਮੇਰਾ ਬੱਚਾ ਚੱਲਿਆ ਵਾ।